ਅੱਜ ਦੁਪਹਿਰ ਦੇ ਟਾਈਮ ਸ਼੍ਰੀ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਇੱਕ ਸ਼ਖਸ ਜਿਹੜਾ ਸੈਕੰਡ ਫਲੋਰ ਤੇ ਨੋਟਿਸ ਕੀਤਾ ਗਿਆ ਗੁਰੂ ਰਾਮਦਾਸ ਸਰਾਏ ਦੇ ਉੱਤੇ। ਸੇਵਾਦਾਰ ਜਸਬੀਰ ਸਿੰਘ ਨੇ ਉਹਨੂੰ ਜਦੋਂ ਥੱਲੇ ਉਤਰਨ ਵਾਸਤੇ ਕਿਹਾ ਤੇ ਉਹਨੇ ਰਿਫਿਊਜ਼ ਕੀਤਾ। ਫਿਰ ਜਦੋਂ ਉੱਪਰ ਗਏ ਸੇਵਾਦਾਰ ਤਾਂ ਉਹਨੇ ਉੱਥੇ ਇੱਕ ਆਇਰਨ ਰੋਡ ਪਈ ਸੀ, ਉਹਨੂੰ ਲੈ ਕੇ ਘੁਮਾਉਣਾ ਸ਼ੁਰੂ ਕਰਤਾ, ਜਿਸ ਨਾਲ ਕਿ ਸੇਵਾਦਾਰ ਜਸਬੀਰ ਸਿੰਘ ਜੀ ਦੇ ਸੱਟ ਲੱਗੀ। ਇੰਨੇ ਨੂੰ ਉਹਨਾਂ ਨੇ ਹੋਰ ਦੂਸਰੇ ਸੇਵਾਦਾਰਾਂ ਤੇ ਸੰਗਤ ਨੂੰ ਉੱਪਰ ਬੁਲਾ ਲਿਆ। ਉਸ ਤੋਂ ਬਾਅਦ ਇਸ ਸ਼ਖਸ ਨੂੰ ਓਵਰਪਾਵਰ ਕਰ ਲਿਆ ਗਿਆ। ਇਸ ਸਕਫਲ ਦੇ ਵਿੱਚ ਉਸ ਜਿਹੜਾ ਸ਼ਖਸ ਜਿਹਦੀ ਪਹਿਚਾਣ ਜ਼ੁਲਫਾਨ, ਰੈਜ਼ੀਡੈਂਟ ਆਫ ਸ਼ਾਦੀਪੁਰ, ਡਿਸਟ੍ਰਿਕਟ ਯਮੁਨਾਨਗਰ, ਹਰਿਆਣਾ ਕੀਤੀ ਗਈ, ਉਹਦੇ ਵੀ ਇੰਜਰੀ ਹੋਈ। ਤੁਰੰਤ ਕਾਰਵਾਈ ਕਰਦੇ ਹੋਏ ਪੁਲਿਸ ਨੇ FIR ਦਰਜ ਕਰ ਲਈ ਹੈ ਐਸਜੀਪੀਸੀ ਦੀ ਕੰਪਲੇਂਟ ਦੇ ਉੱਤੇ ਔਰ ਇਹਦੀ ਅਰੈਸਟ ਵੀ ਹੋ ਗਈ ਹੈ ਜ਼ੁਲਫਾਨ ਦੀ। ਔਰ ਇਹਦੇ ਚ ਪੰਜ ਬੰਦੇ ਇੰਜਰਡ ਹੋਏ ਸੀ, ਤਿੰਨ ਬੰਦੇ ਡਿਸਚਾਰਜ ਹੋ ਗਏ ਟ੍ਰੀਟਮੈਂਟ ਤੋਂ ਬਾਅਦ, ਦੋ ਦਾ ਟ੍ਰੀਟਮੈਂਟ ਚੱਲ ਰਿਹਾ। ਔਰ ਇਹਦੇ ਘਰੋਂ ਜਦੋਂ ਪਤਾ ਕੀਤਾ ਗਿਆ, ਇਹਦੇ ਬ੍ਰਦਰ ਨਾਲ ਗੱਲ ਕੀਤੀ ਗਈ, ਉਹ ਇਸ 'ਚ ਇਹੀ ਗੱਲ ਸਾਹਮਣੇ ਆਈ ਕਿ ਫੈਮਿਲੀ ਮੈਟਰਸ ਦੇ ਵਿੱਚ ਇਹਦੇ ਕਾਫੀ ਡਿਸਪਿਊਟ ਚੱਲ ਰਹੇ ਨੇ ਆਪਣੀ ਵਾਈਫ ਨਾਲ ਵੀ, ਬ੍ਰਦਰ ਨਾਲ ਵੀ। ਸੋ 3 ਦਿਨ ਪਹਿਲਾਂ ਇਹ ਸ਼ਾਦੀਪੁਰ ਯਮੁਨਾਨਗਰ ਤੋਂ ਆ ਗਿਆ ਸੀਗਾ ਤੇ ਉਸ ਤੋਂ ਬਾਅਦ ਇਹਦੀ ਜਿਹੜੀ ਹੋਰ ਗਤੀਵਿਧੀਆਂ ਅਸੀਂ ਸਾਰੀ ਟਰੈਕ ਕਰ ਰਹੇ ਹਾਂ ਔਰ ਸਿਚੁਏਸ਼ਨ ਔਨ ਗਰਾਊਂਡ ਬਿਲਕੁਲ ਠੀਕ ਹੈ। ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਝੂਠੀ ਅਫਵਾਹ ਤੋਂ ਬਚੋ ਔਰ ਜੋ ਕਾਰਵਾਈ ਬਣਦੀ ਸੀ ਇਸ ਕੇਸ 'ਚ ਕੰਪਲੀਟ ਹੋ ਚੁੱਕੀ ਹੈ।